ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਮੁੰਡੇ ਜਾਂ ਕੁੜੀ ਦੇ ਵਿਆਹ ਵੇਲੇ ਨਾਨਕੇ ਜਾਗੋ ਕੱਢਦੇ ਹਨ। ਜਦੋਂ ਜਾਗੋ ਕੱਢਦੇ ਹਨ ਤਾਂ ਪਿੱਤਲ ਦੀ ਵਲਟੋਹੀ ਦੇ ਵਿੱਚ ਪਾਣੀ ਪਾਇਆ ਜਾਂਦਾ, ਉਸ ਦੇ ਉੱਪਰ ਆਟੇ ਦੇ ਦੀਵੇ ਬਣਾ ਕੇ ਜਗਾਏ ਜਾਂਦੇ ਹਨ। ਇਹ ਤਿੰਨੇ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਸ਼ਕਤੀ ਦਾ ਚਿੰਨ੍ਹ ਨੇ। ਜਿਹੜੀ ਵਲਟੋਹੀ ਹੈ, ਉਹ ਦੇਹ ਦਾ ਪ੍ਰਤੀਕ ਹੈ। ਦੀਵੇ ਜਿਹੜੇ ਜਗਦੇ ਨੇ, ਉਹ ਅਗਨੀ ਦਾ ਪ੍ਰਤੀਕ ਨੇ ਤੇ ਰੌਸ਼ਨੀ ਦਾ, ਤੇ ਪਾਣੀ ਸੁੱਚਤਾ ਦਾ ਪ੍ਰਤੀਕ ਮੰਨਿਆ ਜਾਂਦਾ। ਮੰਨਤਾ ਇਹ ਹੈ ਵੀ ਇਹਨਾਂ ਤਿੰਨੇ ਚੀਜ਼ਾਂ ਦੇ ਨਾਲ ਜਿਹੜੀਆਂ ਬਦਰੂਹਾਂ ਹੈਗੀਆਂ, ਜਦੋਂ ਔਰਤਾਂ ਪਿੰਡ ਦੀ ਗਲੀਆਂ ਦੇ ਵਿੱਚ ਗੇੜੇ ਦਿੰਦੀਆਂ ਨੇ ਤਾਂ ਉਹ ਪਿੰਡ ਛੱਡ ਜਾਂਦੀਆਂ ਨੇ ਜਿਹੜੀਆਂ ਬਦਰੂਹਾਂ ਨੇ। ਤੇ ਲਾੜੇ ਲਾੜੀ ਦੇ ਨੇੜੇ ਕੋਈ ਵੀ ਮਾੜੀ ਆਤਮਾ ਜਾਂ ਰੂਹ ਨਹੀਂ ਆਉਂਦੀ ਤੇ ਖੁਸ਼ੀ ਦਾ ਕਾਰਜ ਸਾਰਾ ਸੁੱਖ ਸ਼ਾਂਤੀ ਤੇ ਖੁਸ਼ੀਆਂ ਨਾਲ ਨੇਪਰੇ ਚੜ੍ਹ ਜਾਂਦਾ। ਜਿਹੜੀ ਅੱਜ ਕੱਲ੍ਹ ਸਟੀਲ ਦੀ ਵਲਟੋਹੀ ਲੈ ਕੇ ਇੰਡੀਕੇਟਰਾਂ ਵਾਲੀ ਜਾਗੋ ਕੱਢਦੇ ਨੇ, ਉਸ ਦਾ ਕੋਈ ਲਾਭ ਨਹੀਂ। ਜੇ ਮੰਨਤਾ ਕਰਨੀ ਹੈ ਤਾਂ ਸਹੀ ਤਰੀਕੇ ਨਾਲ ਕਰੋ, ਸੱਭਿਆਚਾਰਕ ਤਰੀਕੇ ਨਾਲ ਕਰੋ। ਤੇ ਦੂਜਾ, ਜਾਗੋ ਤੋਂ ਬਾਅਦ ਜਿਹੜਾ ਗਿੱਧਾ ਪੈਂਦਾ, ਉਸ ਦੇ ਵਿੱਚ ਔਰਤਾਂ ਨੂੰ ਪੂਰੀ ਖੁੱਲ੍ਹ ਹੁੰਦੀ ਹੈ ਆਪਣੀਆਂ ਬੋਲੀਆਂ ਪਾਉਣ ਦੀ, ਮਨ ਦੀਆਂ ਭਾਵਨਾਵਾਂ ਉਜਾਗਰ ਕਰਨ ਦੀ। ਅੱਜ ਕੱਲ੍ਹ ਡੀਜੇ ਨੇ ਇਹ ਖੁੱਲ੍ਹ ਉਹਨਾਂ ਤੋਂ ਖੋਹ ਲਈ ਹੈ। ਸੋ ਕਿਰਪਾ ਕਰਕੇ ਜਦੋਂ ਵੀ ਜਾਗੋ ਕੱਢਦੇ ਨੇ, ਗਿੱਧਾ ਪੈਂਦਾ, ਤੇ ਉਸ ਸਮੇਂ ਔਰਤਾਂ ਨੂੰ